ਬੀਬਾ ਹਰਸਿਮਰਤ ਵੀ ਪਾਵਰ ਵਿੱਚ ਪਾਗਲ ਹੋਈ ਫਿਰਦੀ ਹੈ। ਪ੍ਰਕਾਸ਼ ਸਿੰਘ ਬਾਦਲਾ, ਤੈਨੂੰ ਹੁਣ ਜੁੱਤੀਆਂ ਪੈਣੀਆਂ ਨੇ ਸੰਗਤ ਦੀਆਂ।
ਬਰਗਾੜੀ ਮੋਰਚੇ ਦੇ ਵਿੱਚ ਜੋ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ, ਉੱਥੇ ਸੰਗਤਾਂ ਆਈਆਂ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਜਲਾਲਾਬਾਦ ਹਲਕੇ ਤੋਂ, ਇਹ ਸੁਖਬੀਰ ਦੇ, ਜਿਹੜਾ ਸੁਖਬੀਰ ਇੰਸਾ ਹੈ, ਉਹਦੇ ਹਲਕੇ ਚੋਂ ਆਏ ਆ ਔਰ ਇਹਨੂੰ ਦੱਸਣ ਆਏ ਆ ਕਿ ਅਸੀਂ ਇਨਸਾਫ ਲੈਣਾ ਹੈ। ਅਗਰ ਪਿਆਰ ਨਾਲ ਮਿਲਦਾ, ਮੈਂ ਕਾਂਗਰਸੀ ਹਾਂ, ਕੈਪਟਨ ਸਾਹਿਬ ਦਿੰਦੇ ਨੇ ਓਕੇ, ਨਹੀਂ ਤਾਂ ਕੈਪਟਨ ਸਾਹਿਬ ਵੀ ਸੁਣ ਲੈਣੇ, ਨਹੀਂ ਚੱਲੂਗਾ।
ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਸੁਖਬੀਰ ਇੰਸਾ ਕਿਉਂ ਕਹਿ ਰਹੇ ਹੋ, ਕੀ ਕਾਰਨ ਹੈ?
ਇੰਸਾ ਤੋਂ ਘੱਟ ਵੀ ਕੀ ਹੈ, ਜਿਹਨੇ ਬੰਬੇ ਜਾ ਕੇ ਉੱਥੋਂ ਰਾਮ ਰਹੀਮ ਨਾਲ ਮੁਲਾਕਾਤ ਕਰਕੇ ਚੁਲੇ ਛਕੇ ਹੋਣ ਔਰ ਫਿਰ ਅਕਾਲ ਤਖਤ ਸਾਹਿਬ ਤੋਂ ਉਹਨੂੰ ਮਾਫੀ ਦਵਾਈ ਹੋਵੇ ਤੇ ਫਿਰ ਆਪੇ ਹੀ ਮਾਫੀ ਦਵਾ ਕੇ ਆਪੇ ਫਿਰ ਸਾਰਾ ਇਹਦੋਂ ਵੱਡਾ। ਔਰ ਅੱਜ ਬੀਬਾ ਹਰਸਿਮਰਤ ਦਾ ਮੈਂ ਬਿਆਨ ਪੜ੍ਹ ਰਿਹਾ ਸੀ, ਉਹ ਕਹਿ ਰਹੀ ਸੀ ਕਿ ਇੱਥੇ ਸਾਰੇ ਕਾਂਗਰਸੀ ਆਏ ਨੇ। ਇਹਦਾ ਮਤਲਬ ਜੇ ਕੋਈ ਕਾਂਗਰਸੀ ਜਾਂ ਕੋਈ ਪੰਥਕ ਦਲ ਆਇਆ ਹੈ ਤੇ ਬੀਬਾ ਜੀ, ਜੇ ਤੁਸੀਂ ਇਕੱਲੇ ਸ਼੍ਰੋਮਣੀ ਅਕਾਲੀ ਦਲ ਹੋਵੋ, ਤੁਹਾਨੂੰ ਲੋਕਾਂ ਨੇ ਸਰਟੀਫਿਕੇਟ ਦਿੱਤਾ ਕਿ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਨੀ ਹੈ? ਸੋ ਇਹ ਬੀਬਾ ਹਰਸਿਮਰਤ ਵੀ ਪਾਵਰ ਵਿੱਚ ਪਾਗਲ ਹੋਈ ਫਿਰਦੀ ਹੈ। ਔਰ ਜੇ ਪ੍ਰਕਾਸ਼ ਸਿੰਘ ਬਾਦਲ 5 ਵਾਰੀ ਮੁੱਖ ਮੰਤਰੀ ਬਣ ਕੇ ਨਹੀਂ ਰੱਜਿਆਗਾ ਤੇ 6ਵੀਂ ਵਾਰ ਬਣ ਕੇ ਉਹਨੇ ਜ਼ਿਆਦਾ ਨਹੀਂ ਰੱਜ ਜਾਣਾ। ਔਰ ਹੁਣ 6ਵੀਂ ਵਾਰ ਪ੍ਰਕਾਸ਼ ਸਿੰਘ ਬਾਦਲ ਸੁਣ ਲੈ, ਸੰਗਤਾਂ 'ਚ ਰੋਹ ਏ, ਗੁੱਸਾ ਹੈ। ਪ੍ਰਕਾਸ਼ ਸਿੰਘ ਬਾਦਲਾ, ਤੈਨੂੰ ਹੁਣ ਜੁੱਤੀਆਂ ਪੈਣੀਆਂ ਨੇ ਸੰਗਤ ਦੀਆਂ। ਤੂੰ ਖੁੱਲੇ ਆਮ ਮੈਦਾਨ 'ਚ ਨਹੀਂ ਤੁਰ ਸਕਦਾ, ਤੂੰ ਅੱਜ ਬਰਗਾੜੀ ਦੀ ਸੜਕ ਤੋਂ ਵੀ ਤੇਰਾ ਟੱਪਣਾ ਮੁਸ਼ਕਲ ਏ।